ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਨੂੰ ਲੈ ਕੇ ਸੁਣਵਾਈ ਹੋਣੀ ਸੀ, ਪਰੰਤੂ ਦੱਸ ਦਈਏ ਕਿ ਸੁਣਵਾਈ ਹੁਣ ਟਲ ਗਈ ਹੈ ਤੇ ਉੱਥੇ ਹੀ ਹੁਣ ਅਗਲੀ ਸੁਣਵਾਈ ਉਨੱਤੀ ਜਨਵਰੀ ਨੂੰ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਲੈ ਕੇ ਰਿਹਾਈ ਨੂੰ ਲੈ ਕੇ ਜਿਹੜਾ ਕਿ ਕੋਰਟ ਦੇ ਵਿੱਚ ਵੱਡਾ ਫੈਸਲਾ ਹੋਣਾ ਸੀ, ਪਰੰਤੂ ਉਸ ਨੂੰ ਲੈ ਕੇ ਪਹਿਲਾਂ ਹੀ ਜਿਹੜੇ ਕਿ ਉੱਥੇ ਜੱਜ ਬਦਲ ਦਿੱਤੇ ਗਏ ਤੇ ਜਿਸ ਨੂੰ ਲੈ ਕੇ ਹੁਣ ਜੋ ਨਵੇਂ ਜੱਜ ਆਉਣਗੇ ਉਸ ਨੂੰ ਲੈ ਕੇ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਅਗਲੀ ਜਾਣਕਾਰੀ ਦੇ ਵਿੱਚ ਜਿਹੜਾ ਕਿ ਰਿਹਾਈ ਨੂੰ ਲੈ ਕੇ ਫੈਸਲਾ ਹੋਵੇਗਾ। ਪਰੰਤੂ ਇਸ ਤੋਂ ਪਹਿਲਾਂ ਹੀ ਹੁਣ ਦੱਸ ਦਈਏ ਕਿ ਅਗਲੀ ਸੁਣਵਾਈ ਉਨੱਤੀ ਤਰੀਕ ਨੂੰ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਦੂਜੇ ਪਾਸੇ ਇੱਕ ਪੋਸਟ ਵੀ ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਡਿਬਰੂਗੜ੍ਹ ਵਾਲੇ ਸਿੰਘਾਂ ਦੀ ਜਿਹੜੀ ਕਿ ਕੋਰਟ ਕੇਸ ਦੀ ਤਰੀਕ ਹੈ ਜਿਹੜੀ ਕਿ ਹੁਣ ਉਨੱਤੀ ਜਨਵਰੀ ਨੂੰ ਪਾ ਦਿੱਤੀ ਗਈ ਹੈ ਤੇ ਪੁਰਾਣਾ ਜੱਜ ਜਿਸ ਨੇ ਸਾਰਾ ਕੇਸ ਸੁਣਾਇਆ ਸੀ ਅਤੇ ਜਿਸ ਨੇ ਫੈਸਲਾ ਕਰਨਾ ਸੀ ਉਹ ਬਦਲ ਦਿੱਤਾ ਗਿਆ ਆਖਿਰ ਸਮੇਂ ਤੇ ਆਣ ਕੇ, ਤੇ ਹੁਣ ਨਵਾਂ ਜੱਜ ਹੈ ਜਿਹੜਾ ਕਿ ਫਿਰ ਦੁਬਾਰਾ ਤੋਂ ਸਾਰੀ ਆਰਗੂਮੈਂਟ ਸੁਣੇਗਾ ਅਤੇ ਫੈਸਲਾ ਦੇਣ ਤੋਂ ਪਹਿਲਾਂ ਉਹ ਵੀ ਬਦਲ ਦਿੱਤਾ ਜਾਵੇਗਾ ਤੇ ਜਿਸ ਨੂੰ ਲੈ ਕੇ ਸਰਕਾਰ ਦੇ ਕੋਲ ਕੋਈ ਪੁਖਤਾ ਸਬੂਤ ਜਾਂ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਹੈ, ਸਿਰਫ ਸਿੰਘਾਂ ਨੂੰ ਖੱਜਲ ਕਰਨ ਵਾਸਤੇ ਇਹ ਕੁਝ ਕੀਤਾ ਜਾ ਰਿਹਾ। ਤੇ ਉੱਥੇ ਹੀ ਦੱਸ ਦਈਏ ਕਿ ਵਾਰਿਸ ਪੰਜਾਬ ਦੇ ਜਿਹੜੀ ਕਿ ਇਸ ਅਫੀਸ਼ੀਅਲ ਪੇਜ ਤੋਂ ਜਿਹੜੀ ਕਿ ਪੋਸਟ ਸਾਂਝੀ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਿ ਅੱਜ ਕੋਰਟ 'ਚ ਸਿੰਘਾਂ ਨੂੰ ਲੈ ਕੇ ਸੁਣਵਾਈ ਹੋਣੀ ਸੀ ਉਹ ਹੁਣ ਉਨੱਤੀ ਤਰੀਕ ਨੂੰ ਪਾ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪੁਰਾਣਾ ਜੱਜ ਜਿਸ ਨੇ ਸਾਰਾ ਕੇਸ ਸੁਣਿਆ ਸੀ ਉਸ ਨੂੰ ਲੈ ਕੇ ਜਿਹੜਾ ਕਿ ਫੈਸਲਾ ਕਰਨਾ ਸੀ ਉਹ ਬਦਲ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਨਵਾਂ ਜੱਜ ਹੈ ਜਿਹੜਾ ਕਿ ਦੁਬਾਰਾ ਸਾਰੀ ਆਰਗੂਮੈਂਟ ਸੁਣੇਗਾ ਤੇ ਜਿਸ ਤੋਂ ਬਾਅਦ ਫੈਸਲਾ ਲੈਣ ਤੋਂ ਪਹਿਲਾਂ ਉਹ ਵੀ ਬਦਲ ਦਿੱਤਾ ਜਾਵੇਗਾ। ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਸਰਕਾਰ ਜਾਣਬੁੱਝ ਕੇ ਅਜਿਹਾ ਕਰਵਾ ਰਹੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਸ ਦੇ ਵਿੱਚ ਜਾਣਬੁੱਝ ਕੇ ਜਿਹੜੇ ਕਿ ਖੱਜਲ ਖੁਆਰੀ ਹੈ ਸਿੱਖਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਦੂਜੇ ਪਾਸੇ ਪੰਜਾਬ 'ਚ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਿੰਘਾਂ ਨੂੰ ਲੈ ਕੇ ਹੁਣ ਅਗਲੀ ਸੁਣਵਾਈ ਹੈ ਜਿਹੜੀ ਕਿ ਉਨੱਤੀ ਤਰੀਕ ਨੂੰ ਹੋਵੇਗੀ ਤੇ ਜਿਸ ਦੇ ਵਿੱਚ ਕੋਰਟ ਕੋਈ ਵੱਡਾ ਫੈਸਲਾ ਲੈ ਕੇ ਬਾਹਰ ਆ ਸਕਦਾ ਹੈ। ਅਗਲੀ ਸੁਣਵਾਈ ਉਨੱਤੀ ਜਨਵਰੀ ਨੂੰ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਲੈ ਕੇ ਰਿਹਾਈ ਨੂੰ ਲੈ ਕੇ ਜਿਹੜਾ ਕਿ ਕੋਰਟ ਦੇ ਵਿੱਚ ਵੱਡਾ ਫੈਸਲਾ ਹੋਣਾ ਸੀ, ਪਰੰਤੂ ਉਸ ਨੂੰ ਲੈ ਕੇ ਪਹਿਲਾਂ ਹੀ ਜਿਹੜੇ ਕਿ ਉੱਥੇ ਜੱਜ ਬਦਲ ਦਿੱਤੇ ਗਏ ਤੇ ਜਿਸ ਨੂੰ ਲੈ ਕੇ ਹੁਣ ਜੋ ਨਵੇਂ ਜੱਜ ਆਉਣਗੇ ਉਸ ਨੂੰ ਲੈ ਕੇ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਅਗਲੀ ਜਾਣਕਾਰੀ ਦੇ ਵਿੱਚ ਜਿਹੜਾ ਕਿ ਰਿਹਾਈ ਨੂੰ ਲੈ ਕੇ ਫੈਸਲਾ ਹੋਵੇਗਾ। ਪਰੰਤੂ ਇਸ ਤੋਂ ਪਹਿਲਾਂ ਹੀ ਹੁਣ ਦੱਸ ਦਈਏ ਕਿ ਅਗਲੀ ਸੁਣਵਾਈ ਉਨੱਤੀ ਤਰੀਕ ਨੂੰ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਦੂਜੇ ਪਾਸੇ ਇੱਕ ਪੋਸਟ ਵੀ ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਡਿਬਰੂਗੜ੍ਹ ਵਾਲੇ ਸਿੰਘਾਂ ਦੀ ਜਿਹੜੀ ਕਿ ਕੋਰਟ ਕੇਸ ਦੀ ਤਰੀਕ ਹੈ ਜਿਹੜੀ ਕਿ ਹੁਣ ਉਨੱਤੀ ਜਨਵਰੀ ਨੂੰ ਪਾ ਦਿੱਤੀ ਗਈ ਹੈ ਤੇ ਪੁਰਾਣਾ ਜੱਜ ਜਿਸ ਨੇ ਸਾਰਾ ਕੇਸ ਸੁਣਾਇਆ ਸੀ ਅਤੇ ਜਿਸ ਨੇ ਫੈਸਲਾ ਕਰਨਾ ਸੀ, ਉਹ ਬਦਲ ਦਿੱਤਾ ਗਿਆ ਆਖਿਰ ਸਮੇਂ ਤੇ ਆਣ ਕੇ, ਤੇ ਹੁਣ ਨਵਾਂ ਜੱਜ ਹੈ ਜਿਹੜਾ ਕਿ ਫਿਰ ਦੁਬਾਰਾ ਤੋਂ ਸਾਰੀ ਆਰਗੂਮੈਂਟ ਸੁਣੇਗਾ ਅਤੇ ਫੈਸਲਾ ਦੇਣ ਤੋਂ ਪਹਿਲਾਂ ਉਹ ਵੀ ਬਦਲ ਦਿੱਤਾ ਜਾਵੇਗਾ, ਤੇ ਜਿਸ ਨੂੰ ਲੈ ਕੇ ਸਰਕਾਰ ਦੇ ਕੋਲ ਕੋਈ ਪੁਖਤਾ ਸਬੂਤ ਜਾਂ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਹੈ, ਸਿਰਫ ਸਿੰਘਾਂ ਨੂੰ ਖੱਜਲ ਕਰਨ ਵਾਸਤੇ ਇਹ ਕੁਝ ਕੀਤਾ ਜਾ ਰਿਹਾ। ਤੇ ਉੱਥੇ ਹੀ ਦੱਸ ਦਈਏ ਕਿ ਵਾਰਿਸ ਪੰਜਾਬ ਦੇ ਜਿਹੜੀ ਕਿ ਇਸ ਅਫੀਸ਼ੀਅਲ ਪੇਜ ਤੋਂ ਜਿਹੜੀ ਕਿ ਪੋਸਟ ਸਾਂਝੀ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਿ ਅੱਜ ਕੋਰਟ 'ਚ ਸਿੰਘਾਂ ਨੂੰ ਲੈ ਕੇ ਸੁਣਵਾਈ ਹੋਣੀ ਸੀ, ਉਹ ਹੁਣ ਉਨੱਤੀ ਤਰੀਕ ਨੂੰ ਪਾ ਦਿੱਤੀ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਪੁਰਾਣਾ ਜੱਜ ਜਿਸ ਨੇ ਸਾਰਾ ਕੇਸ ਸੁਣਿਆ ਸੀ, ਉਸ ਨੂੰ ਲੈ ਕੇ ਜਿਹੜਾ ਕਿ ਫੈਸਲਾ ਕਰਨਾ ਸੀ, ਉਹ ਬਦਲ ਦਿੱਤਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਨਵਾਂ ਜੱਜ ਹੈ ਜਿਹੜਾ ਕਿ ਦੁਬਾਰਾ ਸਾਰੀ ਆਰਗੂਮੈਂਟ ਸੁਣੇਗਾ ਤੇ ਜਿਸ ਤੋਂ ਬਾਅਦ ਫੈਸਲਾ ਲੈਣ ਤੋਂ ਪਹਿਲਾਂ ਉਹ ਵੀ ਬਦਲ ਦਿੱਤਾ ਜਾਵੇਗਾ। ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਸਰਕਾਰ ਜਾਣਬੁੱਝ ਕੇ ਅਜਿਹਾ ਕਰਵਾ ਰਹੀ ਹੈ, ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਸ ਦੇ ਵਿੱਚ ਜਾਣਬੁੱਝ ਕੇ ਜਿਹੜੇ ਕਿ ਖੱਜਲ ਖੁਆਰੀ ਹੈ ਸਿੱਖਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਦੂਜੇ ਪਾਸੇ ਪੰਜਾਬ 'ਚ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਿੰਘਾਂ ਨੂੰ ਲੈ ਕੇ ਹੁਣ ਅਗਲੀ ਸੁਣਵਾਈ ਹੈ ਜਿਹੜੀ ਕਿ ਉਨੱਤੀ ਤਰੀਕ ਨੂੰ ਹੋਵੇਗੀ, ਤੇ ਜਿਸ ਦੇ ਵਿੱਚ ਕੋਰਟ ਕੋਈ ਵੱਡਾ ਫੈਸਲਾ ਲੈ ਕੇ ਬਾਹਰ ਆ ਸਕਦਾ ਹੈ।